ਰਤਨ ਖੰਡਨ ਪਾਠ ਗਿਆਨਾ। ਜੇ ਤੂੰ ਤੱਕਣਾ ਨੂਰ ਪਰਮਾਤਮਾ ਦਾ, ਪਲ ਪਲ ਉਸ ਦਾ ਨਾਮ ਚਿਤਾਰ ਸੋਹਣੇ। ਤੈਨੂੰ ਮਿਲੂ ਜ਼ਰੂਰ ਯਕੀਨ ਰੱਖੀ, ਤਨ ਮਨ ਆਪਣਾ ਉਸ ਤੋਂ ਵਾਰ ਸੋਹਣੇ। ਦੁੱਖਾਂ ਸਾਰਿਆਂ ਦਾ ਉਹ ਇੱਕ ਦਾਰੂ, ਜਾਈ ਉਸ ਨਾਲ ਕਰੀਂ ਪਿਆਰ ਸੋਹਣੇ। ਸਿਮਰਨ ਗੁਰੂ ਕਰਤਾਰ ਦਾ ਸੀਤ ਐਸਾ, ਦਿੰਦਾ ਤਪਦਿਆਂ ਦਿਲਾਂ ਨੂੰ ਠਾਰ ਸੋਹਣੇ। ਮਨਮੁਖ ਇਸ ਤਰ੍ਹਾਂ ਉਸ ਨਾਲ ਵਿਛੜ ਜਾਂਦੇ, ਜਿਵੇਂ ਆਰ ਦੇ ਨਾਲ ਪਰਾਰ ਸੋਹਣੇ। ਉਹਦੇ ਹੁਕਮ ਤੋਂ ਬਾਝ ਨਾ ਪੱਤ ਚੱਲੇ, ਉਹੀ ਇੱਕ ਹੈ ਬ੍ਰਹਮ ਪਛਾਰ ਸੋਹਣੇ। ਜੰਮਣ ਮਰਨ ਵਾਲੇ ਸੰਸੇ ਮੁੱਕ ਜਾਂਦੇ, ਸੁਣ ਕੇ ਗੁਰੂ ਦਾ ਅਮਰ ਪ੍ਰਚਾਰ ਸੋਹਣੇ। ਵਿਸ਼ਨੂੰ ਉਸ ਅਕਾਲ ਦਾ ਨਾਮ ਜਪ ਕੇ ਬਣ ਕੇ ਆ ਗਿਆ ਕ੍ਰਿਸ਼ਨ ਮੁਰਾਰ ਸੋਹਣੇ। ਫੁੱਲਾਂ ਨਾਲ ਗੁਰਦੇਵ ਨੂੰ ਪੂਜਦੀ ਸੀ ਰਾਣੀ ਰਾਮ ਦੀ ਜਨਕ ਦੁਲਾਰ ਸੋਹਣੇ। ਲਾਏ ਭੋਗ ਪਰਮਾਤਮਾ ਪਾਂਡਵਾਂ ਦੇ, ਜਾ ਕੇ ਹਸਤਨਾ ਪੁਰੀ ਵਿਚਕਾਰ ਸੋਹਣੇ। ਘਟ ਘਟ ਦੇ ਵਿੱਚ ਪ੍ਰਵੇਸ਼ ਕਰਦਾ, ਔਗਣ ਹਾਰਿਆਂ ਨੂੰ ਬਖਸ਼ਣਹਾਰ ਸੋਹਣੇ। ਕੱਖਾਂ ਵਿੱਚ ਜ਼ਿੰਦਗਾਨੀਆਂ ਪਾ ਦਿੰਦਾ, ਲੀਲਾ ਰੱਬ ਦੀ ਅਪਰ ਅਪਾਰ ਸੋਹਣੇ। ਬ੍ਰਹਮਾ ਵਿਸ਼ਨੂੰ ਤੇ ਕ੍ਰਿਸ਼ਨ ਮਹੇਸ਼ ਸਾਰੇ, ਕਰਦੇ ਹਰੀ ਦਾ ਰੋਜ਼ ਸਤਿਕਾਰ ਸੋਹਣੇ। ਦੇ ਕੇ ਆਪਣਾ ਨਾਮ ਉਪਾਸਕਾਂ ਨੂੰ, ਭਵਜਲ ਸਾਗਰਾਂ ਚੋਂ ਕਰਦਾ ਪਾਰ ਸੋਹਣੇ। ਭਵਜਲ ਸਾਗਰਾਂ ਚੋਂ ਕਰਦਾ ਪਾਰ ਸੋਹਣੇ। ਜਿਹੜੇ ਉਸ ਦੇ ਨਾਲ ਧਿਆਨ ਧਰਦੇ, ਦੇਂਦਾ ਉਸ ਨੂੰ ਆਣ ਦੀਦਾਰ ਸੋਹਣੇ। ਜੀਵ ਜੰਤ ਜਹਾਨ ਦੇ ਵਿੱਚ ਜਿੰਨੇ, ਸਾਰੇ ਉਸ ਨੂੰ ਇੱਕ ਨੁਹਾਰ ਸੋਹਣੇ। ਉਹ ਪਾਲਦਾ ਏ ਜੀਵਾਂ ਸਾਰਿਆਂ ਨੂੰ, ਜਰੇ ਜਰੇ ਦੀ ਜਾਣਦਾ ਸਾਰ ਸੋਹਣੇ, ਜਿਹੋ ਜਿਹੋ ਜੈ ਜੀਵ ਉਤਪਾਤ ਕੀਤੇ, ਤਿਹੋ ਤਿਹੋ ਜੈ ਰਚੇ ਆਹਾਰ ਸੋਹਣੇ। ਉਹਦੀ ਨਜ਼ਰ ਤੋਂ ਦੂਰ ਨਾ ਚੀਜ਼ ਕੋਈ, ਫੁੱਲ ਫੁੱਲ ਮੇਰਿਆ ਮੈਂ ਕਾਰ ਸੋਹਣੇ। ਤਰਵਰ ਝੂਲਦੇ ਜਦੋਂ ਵਜਾਵਦਾ ਸੀ, ਮਾਲਕ ਜੱਗ ਦਾ ਆਪ ਸਤਾਰ ਸੋਹਣੇ।